Hello everyone, good afternoon. ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel excellent Punjab ਦੇ ਉੱਤੇ। ਅੱਜ ਅਸੀਂ ਪੰਜਾਬ ਜੀਕੇ ਦੀ ਕਲਾਸ ਨੰਬਰ 4 ਸਟਾਰਟ ਕਰ ਰਹੇ ਹਾਂ, ਜਿਸ ਦੇ ਵਿੱਚ ਅਸੀਂ ਕੁਝ ਪੰਜਾਬ ਜੀਕੇ ਦੇ ਇੰਪੋਰਟੈਂਟ MCQs cover ਕੀਤੇ ਹਨ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਪ੍ਰਾਪਤ ਹੋ ਸਕੇ। ਆਓ ਸਟਾਰਟ ਕਰਦੇ ਹਾਂ ਅੱਜ ਦੀ ਕਲਾਸ। ਪ੍ਰਸ਼ਨ ਨੰਬਰ 1, ਏਸ਼ੀਆ ਵਿੱਚ ਸਭ ਤੋਂ ਵੱਡੀ ਅਨਾਜ ਮੰਡੀ ਕਿੱਥੇ ਸਥਿਤ ਹੈ? ਪੰਜਾਬ, ਉੱਤਰ ਪ੍ਰਦੇਸ਼, ਹਰਿਆਣਾ, ਮੱਧ ਪ੍ਰਦੇਸ਼। ਇਸ ਦਾ ਸਹੀ ਉੱਤਰ ਹੈ ਪੰਜਾਬ। ਇਹ ਪੰਜਾਬ ਦੇ ਖੰਨਾ ਸ਼ਹਿਰ ਵਿੱਚ ਸਥਿਤ ਹੈ। ਪ੍ਰਸ਼ਨ ਨੰਬਰ 2, ਰੈਡਕਲਾਈਫ ਲਾਈਨ ਕਿੰਨਾਂ ਦੇਸ਼ਾਂ ਵਿਚਕਾਰ ਹੈ? ਭਾਰਤ ਅਤੇ ਚੀਨ, ਨੇਪਾਲ ਅਤੇ ਭਾਰਤ, ਪਾਕਿਸਤਾਨ ਅਤੇ ਭਾਰਤ, ਅਫਗਾਨਿਸਤਾਨ ਅਤੇ ਪਾਕਿਸਤਾਨ। ਇਸ ਦਾ ਸਹੀ ਉੱਤਰ ਹੈ ਪਾਕਿਸਤਾਨ ਅਤੇ ਭਾਰਤ ਦੇ ਵਿਚਕਾਰ ਇਹ ਲਾਈਨ ਹੈ। ਭਾਰਤ ਅਤੇ ਚੀਨ ਦੇ ਵਿਚਕਾਰ ਮੈਕਮੋਹਨ ਲਾਈਨ ਪੈਂਦੀ ਹੈ। ਅਫਗਾਨਿਸਤਾਨ ਅਤੇ ਪਾਕਿਸਤਾਨ ਦੇ ਵਿਚਕਾਰ ਦੁਰੰਦ ਲਾਈਨ ਆਉਂਦੀ ਹੈ। ਪ੍ਰਸ਼ਨ ਨੰਬਰ 3, ਪੰਜਾਬ ਵਿੱਚ ਮਈ ਤੋਂ ਜੂਨ ਵਿੱਚ ਚੱਲਣ ਵਾਲੀਆਂ ਗਰਮ ਅਤੇ ਖੁਸ਼ਕ ਹਵਾਵਾਂ ਨੂੰ ਕੀ ਕਿਹਾ ਜਾਂਦਾ ਹੈ? ਤੂਫਾਨ, ਚੱਕਰਵਾਤ, ਲੂ, ਗਰਮ ਹਵਾਵਾਂ। ਇਸ ਦਾ ਸਹੀ ਉੱਤਰ ਹੈ ਲੂ ਕਿਹਾ ਜਾਂਦਾ ਹੈ। ਪ੍ਰਸ਼ਨ ਨੰਬਰ 4, ਸਪਤ ਸਿੰਧੂ, ਪੰਚਨੰਦ, ਬ੍ਰਹਮਵਰਤ, ਪੈਂਟਾਪੋਟਾਮੀਆ, ਟਾਕੀ ਪ੍ਰਾਚੀਨ ਭਾਰਤ ਵਿੱਚ ਕਿਸ ਨੂੰ ਕਿਹਾ ਜਾਂਦਾ ਸੀ? ਪੰਜਾਬ, ਗੁਜਰਾਤ, ਹਰਿਆਣਾ, ਉੱਤਰ ਪ੍ਰਦੇਸ਼। ਇਸ ਦਾ ਸਹੀ ਉੱਤਰ ਹੈ ਪੰਜਾਬ ਨੂੰ ਕਿਹਾ ਜਾਂਦਾ ਸੀ। ਸਪਤ ਸਿੰਧੂ ਰਿਗਵੇਦ ਵਿੱਚ ਕਿਹਾ ਜਾਂਦਾ ਸੀ। ਪੰਚਨੰਦ ਰਮਾਇਣ ਅਤੇ ਮਹਾਭਾਰਤ ਵਿੱਚ ਕਿਹਾ ਗਿਆ। ਪੈਂਟਾਪੋਟਾਮੀਆ ਯੂਨਾਨੀਆਂ ਦੁਆਰਾ ਕਿਹਾ ਗਿਆ। ਟਾਕੀ ਇਸ ਨੂੰ ਟੱਕ ਕਬੀਲਾ ਜੋ ਕਿ ਪੰਜਾਬ ਵਿੱਚ ਰਹਿੰਦਾ ਸੀ, ਉਸ ਦੇ ਕਾਰਨ ਇਸ ਦਾ ਨਾਮ ਟਾਕੀ ਜਾਂ ਟੱਕ ਦੇਸ਼ ਪੈ ਗਿਆ। ਪ੍ਰਸ਼ਨ ਨੰਬਰ 5, ਗੁਰੂ ਅੰਗਦ ਦੇਵ ਜੀ ਦੁਆਰਾ ਕਿਹੜੇ ਨਗਰ ਦੀ ਸਥਾਪਨਾ ਕੀਤੀ ਗਈ ਸੀ? ਅੰਮ੍ਰਿਤਸਰ, ਕਰਤਾਰਪੁਰ ਸਾਹਿਬ, ਅਨੰਦਪੁਰ ਸਾਹਿਬ, ਖਡੂਰ ਸਾਹਿਬ। ਇਸ ਦਾ ਸਹੀ ਉੱਤਰ ਹੈ ਖਡੂਰ ਸਾਹਿਬ ਦੀ ਸਥਾਪਨਾ ਕੀਤੀ ਗਈ ਸੀ। ਪ੍ਰਸ਼ਨ ਨੰਬਰ 6, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਨਮ ਕਿਸ ਰਾਜ ਵਿੱਚ ਹੋਇਆ? ਬਿਹਾਰ, ਮਹਾਰਾਸ਼ਟਰ, ਪੰਜਾਬ, ਜੰਮੂ ਅਤੇ ਕਸ਼ਮੀਰ। ਇਸ ਦਾ ਸਹੀ ਉੱਤਰ ਹੈ ਪੰਜਾਬ ਵਿੱਚ ਹੋਇਆ। ਇਹ ਗੁਰੂ ਹਰਗੋਬਿੰਦ ਜੀ ਦੇ ਪੁੱਤਰ ਸਨ। ਪ੍ਰਸ਼ਨ ਨੰਬਰ 7, ਸ੍ਰੀ ਆਦਿ ਗ੍ਰੰਥ ਸਾਹਿਬ ਦਾ ਲਿਖਣ ਦਾ ਕੰਮ ਕਿਸ ਨੇ ਕੀਤਾ ਸੀ? ਮੀਆਂ ਮੀਰ ਜੀ, ਭਾਈ ਮਰਦਾਨਾ ਜੀ, ਭਾਈ ਗੁਰਦਾਸ ਜੀ, ਬਾਬਾ ਸ੍ਰੀ ਚੰਦ ਜੀ। ਇਸ ਦਾ ਸਹੀ ਉੱਤਰ ਹੈ ਭਾਈ ਗੁਰਦਾਸ ਜੀ ਦੁਆਰਾ ਕੀਤਾ ਗਿਆ ਸੀ। ਇਹ 1604 ਵਿੱਚ ਕੰਪਲੀਟ ਹੋਇਆ ਸੀ।
ਪ੍ਰਸ਼ਨ ਨੰਬਰ 8, ਬਾਬਾ ਬੰਦਾ ਸਿੰਘ ਬਹਾਦਰ ਗੁਰੂ ਗੋਬਿੰਦ ਸਿੰਘ ਜੀ ਨੂੰ ਕਿੱਥੇ ਮਿਲੇ ਸਨ? ਉੱਤਰ ਪ੍ਰਦੇਸ਼, ਮਹਾਰਾਸ਼ਟਰ, ਦਿੱਲੀ, ਆਂਧਰਾ ਪ੍ਰਦੇਸ਼। ਇਸ ਦਾ ਸਹੀ ਉੱਤਰ ਹੈ ਮਹਾਰਾਸ਼ਟਰ ਵਿਖੇ ਮਿਲੇ ਸਨ 1708 ਵਿੱਚ। ਪ੍ਰਸ਼ਨ ਨੰਬਰ 9, ਮੁਸਲਮਾਨਾਂ ਦੀ ਅਹਿਮਦੀਆ ਸੀਟ ਦਾ ਹੈੱਡਕੁਆਟਰ ਕਿੱਥੇ ਹੈ? ਕਾਦੀਆਂ, ਮਾਲੇਰਕੋਟਲਾ, ਲੁਧਿਆਣਾ, ਫਰੀਦਕੋਟ। ਇਸ ਦਾ ਸਹੀ ਉੱਤਰ ਹੈ ਕਾਦੀਆਂ ਵਿਖੇ ਹੈ। ਪ੍ਰਸ਼ਨ ਨੰਬਰ 10, ਖਾਲਸਾ ਵਿਰਾਸਤੀ ਕੇਂਦਰ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਹੈ? ਅੰਮ੍ਰਿਤਸਰ, ਅਨੰਦਪੁਰ ਸਾਹਿਬ, ਬਠਿੰਡਾ, ਪਟਿਆਲਾ। ਇਸ ਦਾ ਸਹੀ ਉੱਤਰ ਹੈ ਅਨੰਦਪੁਰ ਸਾਹਿਬ ਵਿਖੇ ਹੈ। ਪ੍ਰਸ਼ਨ ਨੰਬਰ 11, ਅਨੰਦਪੁਰ ਸਾਹਿਬ ਦਾ ਮਤਾ ਕਦੋਂ ਪਾਸ ਕੀਤਾ ਗਿਆ? 1966, 1992, 1973, 1925। ਇਸ ਦਾ ਸਹੀ ਉੱਤਰ ਹੈ 1973 ਵਿੱਚ ਪਾਸ ਕੀਤਾ ਗਿਆ। ਪ੍ਰਸ਼ਨ ਨੰਬਰ 12, ਪੰਜਾਬ ਦਾ ਰਾਜ ਪੰਛੀ ਕਿਹੜਾ ਹੈ? ਮੋਰ, ਬਾਜ, ਪੱਛਮੀ ਟ੍ਰੇਗੋਪਨ, ਹੋਰਨਬਿਲ। ਇਸ ਦਾ ਸਹੀ ਉੱਤਰ ਹੈ ਬਾਜ ਹੈ। ਪ੍ਰਸ਼ਨ ਨੰਬਰ 13, 1966 ਵਿੱਚ ਪੰਜਾਬ ਦੀ ਵੰਡ ਕਿਹੜੇ ਕਮਿਸ਼ਨ ਦੁਆਰਾ ਕੀਤੀ ਗਈ? ਸ਼ਾਹ ਕਮਿਸ਼ਨ, ਫਜ਼ਲ ਅਲੀ ਕਮਿਸ਼ਨ, ਸਰਕਾਰੀਆ ਕਮਿਸ਼ਨ, ਇਹਨਾਂ ਵਿੱਚੋਂ ਕੋਈ ਨਹੀਂ। ਇਸ ਦਾ ਸਹੀ ਉੱਤਰ ਹੈ ਸ਼ਾਹ ਕਮਿਸ਼ਨ ਦੁਆਰਾ 1 ਨਵੰਬਰ 1966 ਨੂੰ ਕੀਤੀ ਗਈ ਸੀ। ਫਜ਼ਲ ਅਲੀ ਕਮਿਸ਼ਨ 1953 ਨੂੰ ਬਣਾਇਆ ਗਿਆ। ਸਰਕਾਰੀਆ ਕਮਿਸ਼ਨ 1983 ਨੂੰ ਬਣਾਇਆ ਗਿਆ। ਪ੍ਰਸ਼ਨ ਨੰਬਰ 14, ਪੰਜਾਬ ਦੀ ਪਹਿਲੀ ਮਹਿਲਾ ਮੁੱਖ ਸਕੱਤਰ ਕੌਣ ਸੀ? ਵਿਨੀ ਮਹਾਜਨ, ਰੇਖਾ ਸ਼ਰਮਾ, ਜੈਂਤੀ ਪਟਨਾਇਕ, ਇਹਨਾਂ ਵਿੱਚੋਂ ਕੋਈ ਨਹੀਂ। ਇਸ ਦਾ ਸਹੀ ਉੱਤਰ ਹੈ ਵਿਨੀ ਮਹਾਜਨ। ਪ੍ਰਸ਼ਨ ਨੰਬਰ 15, ਰਸ਼ੀਦੀ ਟਿਕਟ ਕਿਸ ਦੀ ਰਚਨਾ ਹੈ? ਅੰਮ੍ਰਿਤਾ ਪ੍ਰੀਤਮ, ਸੁਰਜੀਤ ਪਾਤਰ, ਬਲਰਾਜ ਸਾਹਨੀ, ਗੁਰਦਿਆਲ ਸਿੰਘ। ਇਸ ਦਾ ਸਹੀ ਉੱਤਰ ਹੈ ਅੰਮ੍ਰਿਤਾ ਪ੍ਰੀਤਮ ਜੀ। ਪ੍ਰਸ਼ਨ ਨੰਬਰ 16, ਆਧੁਨਿਕ ਪੰਜਾਬੀ ਸਾਹਿਤ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਹੈ? ਪ੍ਰੋਫੈਸਰ ਮੋਹਨ ਸਿੰਘ, ਭਾਈ ਵੀਰ ਸਿੰਘ, ਅੰਮ੍ਰਿਤਾ ਪ੍ਰੀਤਮ ਜੀ, ਨਾਨਕ ਸਿੰਘ ਜੀ। ਇਸ ਦਾ ਸਹੀ ਉੱਤਰ ਹੈ ਭਾਈ ਵੀਰ ਸਿੰਘ ਜੀ। ਪ੍ਰਸ਼ਨ ਨੰਬਰ 17, ਪੰਜਾਬ ਦੀ ਦਾੜ੍ਹੀ ਵਾਲੀ ਮਦਰ ਟਰੇਸਾ ਕਿਸ ਨੂੰ ਕਿਹਾ ਜਾਂਦਾ ਹੈ? ਭਗਤ ਪੂਰਨ ਸਿੰਘ ਜੀ, ਸੰਤ ਸਿੰਘ ਸੇਖੋਂ ਜੀ, ਭਾਈ ਵੀਰ ਸਿੰਘ ਜੀ, ਲਾਲਾ ਲਾਜਪਤ ਰਾਏ ਜੀ। ਇਸ ਦਾ ਸਹੀ ਉੱਤਰ ਹੈ ਭਗਤ ਪੂਰਨ ਸਿੰਘ ਜੀ। ਪ੍ਰਸ਼ਨ ਨੰਬਰ 18, ਪੰਜਾਬ ਵਿੱਚ ਜ਼ਿਆਦਾਤਰ ਕਿਸ ਪ੍ਰਕਾਰ ਦੀ ਮਿੱਟੀ ਪਾਈ ਜਾਂਦੀ ਹੈ? ਚੀਕਨੀ ਮਿੱਟੀ, ਕਾਲੀ ਮਿੱਟੀ, ਜਲੋੜ੍ਹ ਮਿੱਟੀ, ਲਾਲ ਮਿੱਟੀ। ਇਸ ਦਾ ਸਹੀ ਉੱਤਰ ਹੈ ਜਲੋੜ੍ਹ ਮਿੱਟੀ। ਇਸ ਨੂੰ ਉਪਜਾਊ ਮਿੱਟੀ ਵੀ ਕਿਹਾ ਜਾਂਦਾ ਹੈ। ਪ੍ਰਸ਼ਨ ਨੰਬਰ 19, ਰਚਨਾ ਦੁਆਬ ਕਿਹੜੇ ਦਰਿਆਵਾਂ ਦੇ ਵਿਚਕਾਰ ਪੈਂਦਾ ਹੈ? ਸਤਲੁਜ ਅਤੇ ਬਿਆਸ, ਰਾਵੀ ਅਤੇ ਬਿਆਸ, ਚੇਨਾਬ ਅਤੇ ਰਾਵੀ, ਜਿਹਲਮ ਅਤੇ ਚਨਾਬ। ਇਸ ਦਾ ਸਹੀ ਉੱਤਰ ਹੈ ਚਨਾਬ ਅਤੇ ਰਾਵੀ। ਬਿਆਸ ਅਤੇ ਸਤਲੁਜ ਦੇ ਵਿਚਕਾਰ ਦੁਆਬਾ ਆਉਂਦਾ ਹੈ।
ਰਾਵੀ ਅਤੇ ਬਿਆਸ ਦੇ ਵਿਚਕਾਰ ਬਾਰੀ ਦੁਆਬ ਆਉਂਦਾ ਹੈ, ਇਸ ਨੂੰ ਮਾਝਾ ਵੀ ਕਿਹਾ ਜਾਂਦਾ ਹੈ। ਜਿਹਲਮ ਅਤੇ ਚਨਾਬ ਦੇ ਵਿਚਕਾਰ ਜੱਜ ਦੁਆਬ ਆਉਂਦਾ ਹੈ। ਪ੍ਰਸ਼ਨ ਨੰਬਰ 20, ਰਣਜੀਤ ਸਾਗਰ ਡੈਮ ਕਿਸ ਨਦੀ ਉੱਪਰ ਬਣਾਇਆ ਗਿਆ ਹੈ? ਸਤਲੁਜ, ਬਿਆਸ, ਰਾਵੀ, ਜਿਹਲਮ। ਇਸ ਦਾ ਸਹੀ ਉੱਤਰ ਹੈ ਰਾਵੀ ਦਰਿਆ ਉੱਪਰ ਬਣਾਇਆ ਗਿਆ ਹੈ। ਇਸ ਨੂੰ ਥੀਨ ਡੈਮ ਵਜੋਂ ਵੀ ਜਾਣਿਆ ਜਾਂਦਾ ਹੈ। ਪ੍ਰਸ਼ਨ ਨੰਬਰ 21, ਭਗਤ ਸਿੰਘ ਦਾ ਜਨਮ ਕਦੋਂ ਹੋਇਆ ਸੀ? 27 ਅਪ੍ਰੈਲ 1908, 28 ਸਤੰਬਰ 1907, 23 ਮਾਰਚ 1907, 29 ਅਪ੍ਰੈਲ 1908। ਇਸ ਦਾ ਸਹੀ ਉੱਤਰ ਹੈ 28 ਸਤੰਬਰ 1907 ਨੂੰ ਹੋਇਆ ਸੀ। ਇਹਨਾਂ ਨੂੰ ਫਾਂਸੀ 23 ਮਾਰਚ 1931 ਨੂੰ ਦਿੱਤੀ ਗਈ ਸੀ। ਹੇਠਾਂ ਲਿਖਿਆਂ ਵਿੱਚੋਂ ਕਿਸ ਨੇ ਸੈਂਟਰਲ ਲੈਜਿਸਲੇਟਿਵ ਅਸੈਂਬਲੀ ਵਿੱਚ ਬੰਬ ਸੁੱਟੇ ਸਨ? ਭਗਤ ਸਿੰਘ ਅਤੇ ਵੀਕੇ ਦੱਤ, ਸੁਖਦੇਵ ਅਤੇ ਭਗਤ ਸਿੰਘ, ਰਾਜਗੁਰੂ ਅਤੇ ਭਗਤ ਸਿੰਘ, ਭਗਤ ਸਿੰਘ ਅਤੇ ਵੀਕੇ ਸਿਨਹਾ। ਇਸ ਦਾ ਸਹੀ ਉੱਤਰ ਹੈ ਭਗਤ ਸਿੰਘ ਅਤੇ ਵੀਕੇ ਦੱਤ ਨੇ 8 ਅਪ੍ਰੈਲ 1929 ਨੂੰ ਇਹ ਸੈਂਟਰਲ ਅਸੈਂਬਲੀ ਵਿੱਚ ਬੰਬ ਸੁੱਟੇ ਸਨ। ਪ੍ਰਸ਼ਨ ਨੰਬਰ 23, ਹਿੰਦੁਸਤਾਨ ਸੋਸ਼ੀਅਲਿਸਟ ਰਿਪਬਲਿਕਨ ਐਸੋਸੀਏਸ਼ਨ ਦਾ ਗਨਮੈਨ ਕਿਸ ਨੂੰ ਕਿਹਾ ਜਾਂਦਾ ਹੈ? ਭਗਤ ਸਿੰਘ, ਵੀਕੇ ਸਿਨਹਾ, ਵੀਕੇ ਦੱਤ, ਰਾਜਗੁਰੂ। ਇਸ ਦਾ ਸਹੀ ਉੱਤਰ ਹੈ ਰਾਜਗੁਰੂ ਨੂੰ ਕਿਹਾ ਜਾਂਦਾ ਹੈ। ਰਾਜਗੁਰੂ ਦਾ ਪੂਰਾ ਨਾਮ ਸ਼ਿਵਰਾਮ ਰਾਜਗੁਰੂ ਸੀ। ਪ੍ਰਸ਼ਨ ਨੰਬਰ 24, ਪੰਜਾਬ ਨੂੰ ਕਿਸ ਗਵਰਨਰ ਜਨਰਲ ਦੁਆਰਾ ਬ੍ਰਿਟਿਸ਼ ਸਾਮਰਾਜ ਵਿੱਚ ਸ਼ਾਮਿਲ ਕੀਤਾ ਸੀ? Lord Dalhousie, Lord Hardinge, Lord Canning, Lord William Bentinck. ਇਸ ਦਾ ਸਹੀ ਉੱਤਰ ਹੈ ਲਾਰਡ ਡਲਹੌਜੀ ਨੇ ਇਸ ਨੂੰ ਬ੍ਰਿਟਿਸ਼ ਸਾਮਰਾਜ ਵਿੱਚ ਸ਼ਾਮਿਲ ਕੀਤਾ ਸੀ। ਇਹ 29 ਮਾਰਚ 1849 ਨੂੰ ਕੀਤਾ ਗਿਆ ਸੀ। ਪ੍ਰਸ਼ਨ ਨੰਬਰ 25, ਜੰਗੇ ਆਜ਼ਾਦੀ ਮੈਮੋਰੀਅਲ ਕਿੱਥੇ ਸਥਿਤ ਹੈ? ਫਿਰੋਜ਼ਪੁਰ, ਕਰਤਾਰਪੁਰ, ਲੁਧਿਆਣਾ, ਪਟਿਆਲਾ। ਇਸ ਦਾ ਸਹੀ ਉੱਤਰ ਹੈ ਕਰਤਾਰਪੁਰ ਵਿਖੇ ਹੈ। ਇਹ ਜਲੰਧਰ ਡਿਸਟ੍ਰਿਕਟ ਵਿੱਚ ਪੈਂਦਾ ਹੈ।